ਹੁਸ਼ਿਆਰਪੁਰ ਦੇ ਜੰਗਲਾਂ ਵਿੱਚ ਲੱਭ ਗਿਆ ਮਹਾਂਭਾਰਤ ਸਮੇਂ ਦੇ ਰਾਜੇ ਦਾ ਪਿੰਡ, ਜਿੱਥੇ ਅੱਜ ਵੀ ਨਿਕਲਦਾ ਉਸ ਸਮੇਂ ਦਾ ਕੀਮਤੀ ਖਜ਼ਾਨਾ।
ਉਹਨਾਂ ਨੂੰ ਕਾਫੀ ਚੀਜ਼ਾਂ ਮਿਲੀਆਂ, ਜਿੱਦਾਂ ਧਰਤੀ ਵਿੱਚ ਗੋਡੀ ਕਰਦੇ ਸੀ ਅਸੀਂ, ਸਾਨੂੰ ਸੋਨੇ ਦੀਆਂ ਮੁੰਦਰੀਆਂ ਜਾਂ ਨਥਨੀਆਂ ਪਾਉਂਦੀਆਂ ਪਾਈਆਂ ਬੁੜੀਆਂ ਪਾਉਂਦੀਆਂ ਸੀਗੀਆਂ ਜਨਾਨੀਆਂ, ਉਹ ਮਿਲਦੀਆਂ ਰਹੀਆਂ ਜੀ।
ਹੂੰ ਹੂੰ
ਮੱਠ ਮਿਲਦੇ ਜੀ, ਚਾਰ ਚਾਰ ਕੁਇੰਟਲ ਦਾਣੇ ਆਉਂਦੇ ਹੁੰਦੇ ਸੀ।
ਅੱਛਾ ਜੀ।
ਅਜੇ ਵੀ ਲੋਕਾਂ ਦੇ ਘਰ ਮੱਠ ਮੌਜੂਦ ਪਿਆ, ਇੱਕ ਬੰਦੇ ਨੇ ਰੱਖਿਆ ਸਾਂਭ ਕੇ ਇੱਕ ਮੱਠ ਉਹਦਾ।
ਦੇਖ ਲਓ, ਪੰਜ ਹਜ਼ਾਰ ਸਾਲ ਪਹਿਲਾਂ ਦਾ।
ਤੇ ਪੰਜ ਹਜ਼ਾਰ ਪਹਿਲਾਂ ਦਾ ਉਹ ਮੱਠ ਬੜੇ ਹੋਰ ਤਰ੍ਹਾਂ ਦੇ ਬਣੇ ਆ ਜੀ, ਬੜੇ ਮਜ਼ਬੂਤ ਹੈ।
ਹੂੰ ਹੂੰ
ਤੇ ਪਿਛਲੇ ਅਸੀਂ ਤਾਂ ਦੇਖਦੇ ਪਿਛਲਾ ਜਿਹੜਾ ਇਤਿਹਾਸ ਸੀ ਬੜਾ ਵਧੀਆ ਇਤਿਹਾਸ ਸੀ।
ਬਹੁਤ ਵਧੀਆ। ਅਸੀਂ ਹੁਣ ਬਹੁਤ ਜ਼ਿਆਦਾ ਸੰਘਣੇ ਜੰਗਲ ਦੇ ਵਿੱਚ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਆ ਪਾਣੀ ਦਾ ਫਲੋ ਵੀ ਕਾਫੀ ਤੇਜ਼ ਹੋ ਗਿਆ ਆ। ਕਿ ਰਸਤੇ 'ਚ ਸਾਨੂੰ ਘਰ ਜਿਹੜੇ ਆ ਪੁਰਾਤਨ ਸਮੇਂ ਦੇ ਦਿਖਾਈ ਦੇ ਰਹੇ ਆ, ਉਹ ਦਿਖਾ ਕੇ ਤਾਂ ਫਿਰ ਅਸੀਂ ਜੰਗਲ ਕ੍ਰੋਸ ਕਰਕੇ ਤੁਹਾਨੂੰ ਪਿੰਡ ਵੱਲ ਲੈ ਕੇ ਜਾਣਾ ਆ। ਸਦੀਆਂ ਪੁਰਾਣੇ ਘਰ ਆ ਜਿਹੜੇ ਜੰਗਲ ਦੇ ਵਿੱਚ ਇੱਕ ਤਰ੍ਹਾਂ ਲੁਕੇ ਹੋਏ ਆ, ਸਾਹਮਣੇ ਦਿਖਾਈ ਦੇ ਰਹੇ ਸਾਨੂੰ।
ਇਹ ਸਾਡਾ ਜਿਹੜਾ ਪਿੰਡ ਹੈ ਜੀ, ਪਿਛਲੇ ਬਜ਼ੁਰਗ ਦੇ ਰਾਜੇ ਬਰਾੜ ਦੀ ਨਗਰੀ ਸੀ।
ਅੱਛਾ ਅੱਛਾ
ਇਹ ਜਿਹੜਾ ਪਿੰਡ ਦੀ ਜਿਹੜੀ ਇਤਿਹਾਸ ਹੈ, ਇਹ ਤੁਹਾਨੂੰ ਹਰਿਦੁਆਰ ਵੀ ਮਿਲੂਗਾ ਕਾਗਜ਼ਾਂ 'ਚ, ਉੱਥੇ ਲਿਖਿਆ ਗਿਆ ਰਾਜੇ ਬਰਾੜ ਦੀ ਨਗਰੀ।
ਅੱਛਾ ਜੀ। ਅੱਛਾ, ਮਤਲਬ ਰਾਜੇ ਬਰਾੜ ਦਾ ਪਿੰਡ ਆ ਇਹ।
ਜਿਹੜੇ ਪਿੰਡ ਰਾਜੇ ਬਰਾੜ ਦਾ ਪਿੰਡ ਸੀ, ਰਾਜਾ ਬਰਾੜ ਹੀ ਸੀਗਾ ਇੱਥੇ ਸਾਰੇ ਇੱਥੇ।
ਹੂੰ ਹੂੰ
ਤੇ ਅਸੀਂ ਕਈ ਵਾਰੀ ਹਰਿਦੁਆਰ ਜਾਈਦਾ ਆਪਣੇ ਫੁੱਲ ਹਸਤ ਲੈ ਕੇ, ਉੱਥੇ ਸਾਨੂੰ ਜਿਹੜਾ ਬੇਹੀ ਕੋੜ ਦੇ ਪਾਣੀ ਜੋ ਬੀਆਂ ਦੱਸਦੇ ਤਾਂ ਉੱਥੇ ਲਿਖਿਆ ਹੁੰਦਾ ਰਾਜਾ ਬਰਾੜ ਦੇ ਪਿੰਡ ਤੋਂ ਆਇਆ, ਰਾਜੇ ਬਰਾੜ ਦੀ ਨਗਰੀ ਇਹ।
ਹੂੰ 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 ਡਡਿਆਲ ਪਿੰਡ ਦਾ ਲਿਖਿਆ ਹੁੰਦਾ ਉੱਥੇ।
ਲਿਖਿਆ ਡਡਿਆਲ ਪਿੰਡ ਲਿਖਿਆ। ਡਡਿਆਲ ਦੇ ਵਿੱਚ ਉਹਨਾਂ ਦੀ ਬਣਾਈ ਇੱਕ ਬੋਲੀ ਹੈ ਜਿੱਥੇ ਅਸੀਂ ਖੜੇ ਹਾਂ ਮੌਕੇ 'ਤੇ ਜੀ।
ਹੂੰ ਆਹ ਬੋਲੀ ਆ ਜੀ।
ਹਾਂਜੀ,
ਸਾਨੂੰ ਬਜ਼ੁਰਗ ਪਾਣੀ ਪੀ ਕੇ ਦਿਖਾ ਰਹੇ ਆ ਬੋਲੀ ਦਾ, ਜਿਹੜਾ ਇੱਕ ਚਮਤਕਾਰ ਆ। ਇਹ ਦੱਸਦੇ ਪਏ ਆ ਜਿਸ ਤਰ੍ਹਾਂ ਕਿ ਇਹ ਪਾਣੀ ਪੀਣ ਨਾਲ ਜਿਹੜੇ ਬੱਚਿਆਂ ਨੂੰ ਸੋਕਾ ਪਿਆ ਹੁੰਦਾ ਆ ਤਾਂ ਉਹ ਠੀਕ ਹੋ ਜਾਂਦੇ ਆ। ਤੇ ਕਿੰਨੇ ਬੱਚੇ ਠੀਕ ਹੋਏ ਜੀ ਇੱਥੇ?
ਇੱਥੋਂ ਕਾਫੀ ਦੂਰ ਤੋਂ ਦੁਨੀਆ ਆਉਂਦੀ, ਵਿਸਾਖੀ ਨੂੰ ਬਿਲਕੁਲ ਮੇਲਾ ਲੱਗਦਾ ਜੀ ਇੱਥੇ।
ਅੱਛਾ, ਇੰਨਾ ਤਕੜਾ ਮੇਲਾ।
ਹਾਂਜੀ ਹਾਂਜੀ, ਦੁਨੀਆ ਆਉਂਦੀ ਹੈ ਇਸ਼ਨਾਨ ਕਰਨ ਵਾਸਤੇ ਇੱਥੇ।
P B seven rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਉਸ ਇਤਿਹਾਸ ਤੋਂ ਜਾਣੂ ਕਰਵਾਉਣ ਜਾ ਰਹੇ ਹਾਂ ਜਿਹੜਾ ਪਚਵੰਜਾ ਸੌ ਸਾਲ ਪੁਰਾਣਾ ਆ, ਮਹਾਭਾਰਤ ਦੇ ਸਮੇਂ ਦਾ ਆ। ਰਾਜਾ ਬਰਾਟ ਹੁੰਦਾ ਸੀ, ਜਿਹਦੇ ਬਾਰੇ ਅਸੀਂ ਕਿਤਾਬਾਂ ਵਿੱਚ ਵੀ ਪੜ੍ਹਦੇ ਰਹੇ ਹਾਂ। ਛੋਟੇ ਹੁੰਦੇ ਟੀਵੀਆਂ ਦੇ ਵਿੱਚ ਜਦੋਂ ਮਹਾਭਾਰਤ ਆਉਂਦਾ ਸੀ ਤਾਂ ਅਸੀਂ ਦੇਖਦੇ ਹੁੰਦੇ ਸੀਗੇ। ਅੱਜ ਅਸੀਂ ਤੁਹਾਨੂੰ ਉਸ ਬਰਾਟ ਰਾਜੇ ਦੇ ਪਿੰਡ ਵਿੱਚ ਲੈ ਕੇ ਜਾਣਾ ਆ। ਜਿਹੜੇ ਪਿੰਡ ਦੇ ਲੋਕ ਆ ਉਹਨਾਂ ਦਾ ਵੀ ਇਹੀ ਕਹਿਣਾ ਆ ਕਿ ਇਹ ਬਰਾਟ ਰਾਜੇ ਦਾ ਪਿੰਡ ਆ। ਇਹ ਪਿੰਡ ਦੇ ਵਿੱਚ ਅੱਜ ਵੀ ਜੰਗਲਾਂ ਵਿੱਚ ਅਣਗਿਣਤ ਝਰਨੇ ਆ ਜਿਹੜੇ ਦੇਖਣ ਨੂੰ ਮਿਲਦੇ ਆ। ਪੁਰਾਣੇ ਪੁਰਾਣੇ ਘਰ ਵੀ ਆ ਜੰਗਲ ਵਿੱਚ ਜਿਹੜੇ ਢਹਿ ਢੇਰੀ ਖੰਡਰ ਬਣ ਚੁੱਕੇ ਆ, ਉਹ ਸਭ ਦਿਖਾਵਾਂਗੇ, ਕਿਉਂਕਿ ਇਸ ਪਿੰਡ ਵਿੱਚ ਅਸੀਂ ਤੁਹਾਨੂੰ ਜੰਗਲ ਰਾਹੀਂ ਲੈ ਕੇ ਜਾਣਾ ਆ। ਕਾਫੀ ਲੰਬਾ ਟਰੈਕ ਆ, ਸਭ ਘਰ ਦਿਖਾਵਾਂਗੇ ਉਹ ਪੁਰਾਣੇ ਪੁਰਾਣੇ। ਚਲੋ ਹੁਣ ਚੱਲਦੇ ਆ, ਉੱਥੇ ਜਾ ਕੇ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਇਸ ਪਿੰਡ ਦੀ ਪੂਰੀ ਡਿਟੇਲ। ਅਸੀਂ ਪਿੰਡ ਦੇ ਕਾਫੀ ਨਜ਼ਦੀਕ ਪਹੁੰਚ ਚੁੱਕੇ ਆ। ਇੱਥੋਂ ਪਿੰਡ ਦੋ ਕਿਲੋਮੀਟਰ ਰਹਿ ਜਾਂਦਾ ਆ। ਇਹ ਜੰਗਲੀ ਰਸਤਾ ਦੇਖ ਕੇ ਤੁਹਾਨੂੰ ਪਤਾ ਚੱਲ ਜਾਏਗਾ ਕਿ ਇਹ ਪਿੰਡ ਜਿਹੜਾ ਆ ਜੰਗਲ ਨਾਲ ਘਿਰਿਆ ਹੋਇਆ ਆ, ਜਿਹਦੇ ਕਰਕੇ ਪਿੰਡ ਦੇ ਲੋਕ ਰਾਤ ਤੋਂ ਆਪਣੇ ਘਰੋਂ ਨਿਕਲਣੋਂ ਪਰਹੇਜ਼ ਕਰਦੇ ਆ।
ਹੁਣ ਤੁਸੀਂ ਜਿੱਧਰ ਵੀ ਦੇਖੋਗੇ ਤੁਹਾਨੂੰ ਜੰਗਲ ਹੀ ਜੰਗਲ ਮਿਲਣੇ ਆ। ਇਸ ਪਿੰਡ ਦੇ ਜੰਗਲਾਂ ਦੇ ਵਿੱਚ ਕਾਫੀ ਝਰਨੇ ਆ, ਲੋਕ ਉਹਨਾਂ ਝਰਨਿਆਂ ਦਾ ਪਾਣੀ ਵੀ ਵਰਤਦੇ ਆ। ਹੁਣ ਮੈਂ ਤੁਹਾਨੂੰ ਪਹਿਲਾਂ ਪਿੰਡ ਦੀ ਲੋਕੇਸ਼ਨ ਦੱਸ ਦਿੰਦਾ ਜਾਂਦੇ ਜਾਂਦੇ। ਜਦੋਂ ਤੁਸੀਂ ਪੰਜਾਬ ਦੇ ਹੁਸ਼ਿਆਰਪੁਰ ਤੋਂ ਤਲਵਾੜੇ ਜਾਂਦੇ ਆ ਵਾਇਆ ਜਨੋੜੀ ਢੋਲਵਾਹਾ ਹੁੰਦੇ ਹੋਏ, ਤਾਂ ਇਹ ਪੰਜਾਹ ਕਿਲੋਮੀਟਰ ਪੈ ਜਾਂਦਾ ਹੁਸ਼ਿਆਰਪੁਰ ਤੋਂ। ਬਿਲਕੁਲ ਲੈਫਟ ਹੈਂਡ ਤੇ ਤੁਸੀਂ ਕਿਸੇ ਨੂੰ ਵੀ ਪੁੱਛੋਗੇ ਪਿੰਡ ਡਡਿਆਲ, ਤਾਂ ਤੁਸੀਂ ਆਸਾਨੀ ਨਾਲ ਇਸ ਪਿੰਡ ਵਿੱਚ ਪਹੁੰਚ ਜਾਓਗੇ। ਇਹ ਪਿੰਡ ਦੇ ਲੋਕ ਅੱਜ ਵੀ ਪੁਰਾਣੇ ਸਮੇਂ ਵਾਂਗ ਜ਼ਿੰਦਗੀ ਬਤੀਤ ਕਰਦੇ ਆ। ਅੱਜ ਵੀ ਤੁਹਾਨੂੰ ਇੱਥੇ ਲੋਕ ਭੇਡਾਂ ਬੱਕਰੀਆਂ ਚਾਰਦੇ ਮਿਲਣਗੇ। ਅਸੀਂ ਪਿੰਡ ਦੇ ਬਿਲਕੁਲ ਕੋਲ ਆ ਗਏ ਆ। ਸਾਨੂੰ ਇੱਕ ਬਹੁਤ ਜ਼ਿਆਦਾ ਸੋਹਣਾ ਇੱਕ ਹੋਰ ਦ੍ਰਿਸ਼ ਮਿਲਿਆ ਤੇ ਤੁਹਾਨੂੰ ਦਿਖਾਲਦੇ ਆ ਇਹਦੇ ਕੋਲ ਜਾ ਕੇ। ਜਿੱਦਾਂ ਮੈਂ ਤੁਹਾਡੇ ਨਾਲ ਗੱਲ ਕਰਦਾ ਪਿਆ ਸੀ ਕਿ ਇਹ ਪਿੰਡ ਜਿਹੜਾ ਆ ਜੰਗਲ ਦੇ ਵਿੱਚ ਆ, ਲੋਕਾਂ ਨੂੰ ਕਿੰਨੀ ਦਿੱਕਤ ਆਉਂਦੀ ਆ ਜੇ ਉਹ ਫਸਲ ਬੀਜਦੇ ਆ। ਕਣਕ ਬੀਜੀ ਹੋਈ ਆ ਕਿਸੇ ਨੇ, ਇਹਦੇ ਵਿੱਚ ਝੁੱਗੀ ਪਾਈ ਹੋਈ ਆ ਤੇ ਨਾਲ ਮਣਾ ਬਣਾਇਆ ਹੋਇਆ ਆ। ਮਣੇ ਬਾਰੇ ਤੁਸੀਂ ਸਮਝਦੇ ਆ, ਜ਼ਿਆਦਾ ਤਾਂ ਸਾਨੂੰ ਪਹਾੜੀ ਏਰੀਏ ਦੇ ਵਿੱਚ ਜੰਗਲਾਂ ਦੇ ਵਿੱਚ ਇਹ ਚੀਜ਼ ਮਿਲਦੀ ਆ ਕਿ ਡੰਡੇ ਗੱਡ ਕੇ ਉੱਪਰ ਝੁੱਗੀ ਬਣਾਈ ਹੁੰਦੀ ਆ, ਜੰਗਲੀ ਜਾਨਵਰਾਂ ਤੋਂ ਵੀ ਜਿਹੜਾ ਬਚਿਆ ਜਾਵੇ ਤੇ ਫਸਲ ਜਿਹੜੀ ਆ ਇਹਦੀ ਦੇਖਭਾਲ ਕੀਤੀ ਜਾਵੇ। ਇੰਨਾ ਖਤਰਾ ਆ ਜੰਗਲੀ ਜਾਨਵਰਾਂ ਦਾ। ਚਲੋ ਅੰਦਰ ਚੱਲਦੇ ਆ, ਦੇਖਦੇ ਆ ਕਿ ਇਹ ਲੋਕ ਕਿੰਨਾ ਸਟਰਗਲ ਕਰਦੇ ਆ ਜੰਗਲਾਂ ਵਿੱਚ ਰਹਿ ਕੇ। ਬਿਲਕੁਲ ਸਾਹਮਣੇ ਮਣਾ ਆ ਜਿਹੜਾ ਤੁਹਾਨੂੰ ਅਸੀਂ ਦਿਖਾ ਲੈਣਾ ਆ। ਤੁਸੀਂ ਦੇਖ ਸਕਦੇ ਆ ਕਿੰਨਾ ਮਜ਼ਬੂਤ ਬਣਾਇਆ ਹੋਇਆ ਆ, ਜਿਹੜਾ ਹਿਲਾਇਆ ਵੀ ਨਹੀਂ ਹਿਲਦਾ ਪਿਆ। ਤੇ ਉੱਪਰ ਰੈਸਟ ਕਰਨ ਨੂੰ ਇਹਦੇ ਤੁਸੀਂ ਦੇਖ ਸਕਦੇ ਆ ਜਿਹੜੇ ਨੜੇ ਹੁੰਦੇ ਆ ਤੇ ਉਹ ਵਿਛਾਏ ਹੋਏ ਆ। ਆਲੇ ਦੁਆਲੇ ਇੰਨਾ ਸ਼ਾਨ ਵਾਤਾਵਰਨ ਆ, ਹਰ ਕਿਸੇ ਦਾ ਇੱਥੇ ਆ ਕੇ ਰੁਕਣ ਨੂੰ ਮਨ ਕਰੇਗਾ। ਤੇ ਆਹ ਝੁੱਗੀ ਆ, ਇਹ ਵੀ ਤੁਹਾਨੂੰ ਅੰਦਰੋਂ ਦਿਖਾਲਦੇ ਆ। ਮੰਜਾ ਡਾਇਆ ਹੋਇਆ ਇਹਦੇ ਅੰਦਰ, ਕੰਬਲ ਵਗੈਰਾ ਅੰਦਰ ਰੱਖਿਆ ਹੋਇਆ ਸਮਾਨ ਰਾਤ ਸੌਣ ਵਾਸਤੇ। ਇਸ ਤਰ੍ਹਾਂ ਦੀਆਂ ਚੀਜ਼ਾਂ ਅੱਜ ਵੀ ਦੇਖਣ ਨੂੰ ਮਿਲਦੀਆਂ ਇਹਨਾਂ ਪਿੰਡਾਂ ਦੇ ਵਿੱਚ। ਅਸੀਂ ਰਸਤੇ ਦੇ ਵਿੱਚ ਰੁਕੇ ਆ, ਬਹੁਤ ਸੋਹਣਾ ਦ੍ਰਿਸ਼ ਸਾਨੂੰ ਨਜ਼ਰ ਆਇਆ। ਤੁਸੀਂ ਹੁਣ ਆਲੇ ਦੁਆਲੇ ਨਜ਼ਰ ਮਾਰੋ, ਕਿੰਨਾ ਸੰਘਣਾ ਜੰਗਲ ਆ ਜਿਹਨੇ ਸਾਨੂੰ ਰੁਕਣ ਤੋਂ ਮਜਬੂਰ ਕਰਤਾ। ਕੋਈ ਸੋਚ ਸਕਦਾ ਆ ਕਿ ਸਾਡੇ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦੇ ਜੰਗਲ ਹੋ ਸਕਦੇ ਆ। ਹੁਣ ਥੋੜ੍ਹਾ ਜਿਹਾ ਅੰਦਰ ਚੱਲਦੇ ਆ, ਕੁਦਰਤ ਦਾ ਮਜ਼ਾ ਲੈਂਦੇ ਆ। ਇੱਕ ਸਕੂਨ ਮਿਲਦਾ ਪਿਆ ਸਾਨੂੰ ਇੱਥੇ ਰੁਕ ਕੇ।
ਬਾਈਕ ਅਸੀਂ ਆਪਣੀ ਲਾਤੀ ਆ ਸਾਈਡ ਤੇ, ਕਿਉਂਕਿ ਬਾਈਕ ਇੱਧਰ ਆ ਨਹੀਂ ਸਕਦੀ। ਤੁਸੀਂ ਦੇਖ ਸਕਦੇ ਆ ਇੱਥੇ ਦਾ ਦ੍ਰਿਸ਼, ਪਾਣੀ ਕਾਫੀ ਤੇਜ਼ ਆ ਰਿਹਾ ਪਿੱਛੋਂ। ਇਹ ਪਾਣੀ ਜਿੱਦਾਂ ਜਿੱਦਾਂ ਅਸੀਂ ਹੁਣ ਅੱਗੇ ਜੰਗਲ ਵੱਲ ਨੂੰ ਵਧਣਾ ਆ, ਇਹ ਪਾਣੀ ਦਾ ਫਲੋ ਕਾਫੀ ਤੇਜ਼ ਹੁੰਦਾ ਜਾਣਾ ਆ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਇਸ ਪਿੰਡ ਦੇ ਜੰਗਲਾਂ ਵਿੱਚ ਬਹੁਤ ਜ਼ਿਆਦਾ ਝਰਨੇ ਆ ਜਿੱਥੋਂ ਇਹ ਪਾਣੀ ਆ ਰਿਹਾ ਆ। ਹੁਣ ਅਸੀਂ ਜੰਗਲ ਦੇ ਵਿੱਚ ਚੱਲਣਾ ਆ। ਰਸਤੇ ਦੇ ਵਿੱਚ ਬਹੁਤ ਪੁਰਾਤਨ ਸਮੇਂ ਦੇ ਘਰ ਆਉਂਦੇ ਆ ਜਿਹੜੇ ਢਹਿ ਢੇਰੀ ਹੋ ਚੁੱਕੇ ਆ, ਸਦੀਆਂ ਪੁਰਾਣੇ ਆ, ਸਭ ਦਿਖਾਲਦੇ ਜਾਣਾ ਆ। ਜੰਗਲ ਦਾ ਸੋਹਣਾ ਦ੍ਰਿਸ਼ ਵੀ ਦਿਖਾਵਾਂਗੇ ਜਿਹੜਾ ਹਰ ਕਿਸੇ ਨੂੰ ਵਧੀਆ ਲੱਗੇਗਾ। ਤੁਸੀਂ ਇੱਕ ਵਾਰ ਨਿਗਾਹ ਮਾਰ ਸਕਦੇ ਆ ਆਲੇ ਦੁਆਲੇ, ਪੰਛੀਆਂ ਦੀਆਂ ਆਵਾਜ਼ਾਂ ਆ ਰਹੀਆਂ ਆ ਜਿਹੜੀਆਂ ਹਰ ਕਿਸੇ ਦੇ ਦਿਲ ਨੂੰ ਛੂਹਣਗੀਆਂ। ਚਲੋ ਹੁਣ ਚੱਲੀਏ। ਅੱਜ ਜੋ ਸਾਨੂੰ ਲੱਗਦਾ ਆ ਕਿ ਅਸੀਂ ਪੂਰਾ ਅਰੇਂਜਮੈਂਟ ਨਹੀਂ ਕਰਕੇ ਆਏ ਸੀਗੇ, ਪਾਣੀ ਕਾਫੀ ਤੇਜ਼ ਹੋਣ ਕਰਕੇ ਸਾਡੇ ਬੂਟ ਵਗੈਰਾ ਜਿਹੜੇ ਆ ਸਾਰੇ ਭਿੱਜ ਜਾਣੇ ਅੱਜ। ਚਲੋ ਚੱਲਦੇ ਆ ਹੁਣ। ਰਸਤੇ ਦੇ ਵਿੱਚ ਇੱਕ ਦ੍ਰਿਸ਼ ਦਿਖਾਈ ਦਿੱਤਾ ਸਾਨੂੰ, ਤੁਸੀਂ ਆ ਸਾਹਮਣੇ ਦੇਖ ਸਕਦੇ ਆ। ਪਾਣੀ ਦੇ ਫਲੋ ਨਾਲ ਜਦੋਂ ਪਾਣੀ ਬਹੁਤ ਤੇਜ਼ ਹੁੰਦਾ ਆ, ਜਿਹੜੀ ਇਹ ਪਹਾੜੀ ਆ ਸਾਰੀ ਖੁਰ ਚੁੱਕੀ ਆ, ਜੜ੍ਹਾਂ ਵੀ ਬਾਹਰ ਆ ਗਈਆਂ ਦਰਖਤਾਂ ਦੀਆਂ। ਤੁਸੀਂ ਆਹ ਦੇਖ ਲਓ, ਇੱਕ ਤੁਸੀਂ ਲਾ ਲਓ ਸ਼ੇਪ ਜਿਹੀ ਬਣ ਗਈ ਪਹਾੜੀ ਦੀ, ਜਿਹੜੀ ਬਿਲਕੁਲ ਅਲੱਗ ਜਿਹੀ ਆ। ਜਿੱਦਾਂ ਅਸੀਂ ਹਿਮਾਚਲ ਜਾਂਦੇ ਆ ਤਾਂ ਉੱਥੇ ਪਹਾੜਾਂ ਦੇ ਝਰਨਿਆਂ ਦੇ ਨਾਲ ਇਸ ਤਰ੍ਹਾਂ ਦੀ ਪਹਾੜੀ ਦਾ ਹੋ ਜਾਂਦਾ ਆ, ਬਣ ਜਾਂਦਾ ਇੱਕ ਡਿਜ਼ਾਈਨ ਜਿਹਾ, ਸੇਮ ਉਸੇ ਤਰ੍ਹਾਂ ਦਾ ਬਣਿਆ ਹੋਇਆ ਆ। ਹਰ ਕੋਈ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਸ ਤਰ੍ਹਾਂ ਦਾ ਇੱਥੇ ਵਿਊ ਆ, ਉਹ ਸੋਚਣ ਨੂੰ ਮਜਬੂਰ ਹੋ ਜਾਏਗਾ ਕਿ ਇਹ ਸਾਡੇ ਪੰਜਾਬ ਦੀ ਜਗ੍ਹਾ ਆ। ਹੁਸ਼ਿਆਰਪੁਰ ਤੋਂ ਸਿਰਫ ਪੰਜਾਹ ਕਿਲੋਮੀਟਰ ਦੂਰ ਤੁਸੀਂ ਦੇਖ ਲਓ ਕਿੰਨਾ ਖੂਬਸੂਰਤ ਨਜ਼ਾਰਾ ਆ, ਜਿਹਨੂੰ ਦੇਖ ਕੇ ਹਰ ਕੋਈ ਇਹ ਸੋਚਣੋਂ ਮਜਬੂਰ ਹੋ ਜਾਏਗਾ ਕਿ ਇਹ ਸਾਡਾ ਪੰਜਾਬ ਨਹੀਂ ਹੋ ਸਕਦਾ, ਜਦ ਕਿ ਇਹ ਸਾਡਾ ਪੰਜਾਬ ਹੀ ਆ ਜਿੱਥੇ ਅਸੀਂ ਘੁੰਮ ਰਹੇ ਆ। ਕਿੰਨੀ ਕਿੰਨੀ ਦੂਰ ਅਸੀਂ ਜਾਂਦੇ ਆ ਤੇ ਸਾਡੇ ਜਦ ਕਿ ਲਾਗੇ ਇੰਨੀਆਂ ਸੋਹਣੀਆਂ ਸੋਹਣੀਆਂ ਜਗ੍ਹਾ ਹੈਗੀਆਂ ਆ ਜਿਹੜੀਆਂ ਫੈਮਿਲੀ ਦੇ ਨਾਲ ਘੁੰਮਣ ਵਾਲੀਆਂ ਵੀ ਆ, ਟਰੈਕਿੰਗ ਵਾਸਤੇ, ਐਡਵੈਂਚਰ ਵਾਸਤੇ। ਤੁਸੀਂ ਇੱਥੇ ਆ ਕੇ ਆਪਣਾ ਰਾਤ ਨੂੰ ਕੈਂਪਿੰਗ ਵੀ ਕਰ ਸਕਦੇ ਆ। ਹੁਣ ਤੁਸੀਂ ਦੇਖ ਲਓ ਪੰਛੀਆਂ ਦੀਆਂ ਆਵਾਜ਼ਾਂ। ਅਸੀਂ ਥੋੜਾ ਸਾਇਲੈਂਟ ਲੱਗੇ ਹੁਣ, ਤੁਸੀਂ ਇੱਕ ਵਾਰ ਪੰਛੀਆਂ ਦੀਆਂ ਆਵਾਜ਼ਾਂ ਸੁਣੋ ਜਿਹੜੇ ਇਸ ਜੰਗਲ ਦੇ ਵਿੱਚ ਰਹਿੰਦੇ ਆ।
ਅਸੀਂ ਹੁਣ ਬਹੁਤ ਜ਼ਿਆਦਾ ਸੰਘਣੇ ਜੰਗਲ ਦੇ ਵਿੱਚ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਆ ਪਾਣੀ ਦਾ ਫਲੋ ਵੀ ਕਾਫੀ ਤੇਜ਼ ਹੋ ਗਿਆ ਆ। ਅੱਗੇ ਅੱਗੇ ਪੰਛੀਆਂ ਦੀਆਂ ਆਵਾਜ਼ਾਂ, ਜੰਗਲੀ ਜਾਨਵਰ ਜਿਹੜੇ ਇੱਥੇ ਰਹਿੰਦੇ ਆ, ਸਾਨੂੰ ਉਹਨਾਂ ਦੀਆਂ ਕਦੇ-ਕਦੇ ਸੁਣਾਈ ਦੇ ਰਹੀਆਂ ਆ, ਕਿਉਂਕਿ ਇਸ ਜੰਗਲ ਦੇ ਵਿੱਚ ਬਹੁਤ ਘੱਟ ਲੋਕ ਆਉਂਦੇ ਆ। ਜਿਹੜੇ ਪਿੰਡ ਵਾਲੇ ਵੀ ਆ, ਉਹ ਵੀ ਥੋੜਾ ਜਿਹਾ ਪਰਹੇਜ਼ ਕਰਦੇ ਆ। ਪਰ ਅਸੀਂ ਤੁਹਾਡੇ ਵਾਸਤੇ ਇਹ ਰਸਤਾ ਚੁਣਿਆ, ਜਦ ਕਿ ਪਿੰਡ ਨੂੰ ਇੱਕ ਹੋਰ ਰਸਤਾ ਵੀ ਜਾਂਦਾ ਆ, ਲੇਕਿਨ ਉਹ ਰਸਤਾ ਜਿਹੜਾ ਆ ਇੰਨੇ ਸੋਹਣੇ ਦ੍ਰਿਸ਼ ਨਹੀਂ ਆਉਂਦੇ, ਤੇ ਇਸ ਰਸਤੇ ਦੇ ਵਿੱਚ ਆ ਕੇ ਹਰ ਕਿਸੇ ਨੂੰ ਵਧੀਆ ਲੱਗੇਗਾ, ਜਿਹਦੇ ਕਰਕੇ ਅਸੀਂ ਆਏ ਆ ਇੱਧਰ। ਹੁਣ ਅਸੀਂ ਤੁਹਾਨੂੰ ਜਿੱਦਾਂ ਦੱਸਿਆ ਆ ਕਿ ਰਸਤੇ 'ਚ ਸਾਨੂੰ ਘਰ ਜਿਹੜੇ ਆ ਪੁਰਾਤਨ ਸਮੇਂ ਦੇ ਦਿਖਾਈ ਦੇ ਰਹੇ ਆ, ਉਹ ਦਿਖਾ ਕੇ ਤਾਂ ਫਿਰ ਅਸੀਂ ਜੰਗਲ ਕ੍ਰੋਸ ਕਰਕੇ ਤੁਹਾਨੂੰ ਪਿੰਡ ਵੱਲ ਲੈ ਕੇ ਜਾਣਾ ਆ, ਜਿਹੜਾ ਸਦੀਆਂ ਪੁਰਾਣਾ ਪਿੰਡ ਆ। ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਂ, ਬਰਾਟ ਰਾਜੇ ਦਾ ਪਿੰਡ ਆ, ਜੋ ਲੋਕਾਂ ਦਾ ਕਹਿਣਾ ਆ। ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਉਸ ਸਮੇਂ ਦੀਆਂ ਕੀ ਕੀ ਚੀਜ਼ਾਂ ਆ ਇਸ ਪਿੰਡ ਵਿੱਚ। ਇਹ ਪਿੰਡ ਇੱਕ ਤਰ੍ਹਾਂ ਸਾਡੇ ਪੰਜਾਬੀਆਂ ਤੋਂ ਲੁਕਿਆ ਹੋਇਆ ਆ, ਜਦ ਕਿ ਸਾਡੇ ਹੁਸ਼ਿਆਰਪੁਰ ਤੋਂ ਸਿਰਫ ਪੰਜਾਹ ਕਿਲੋਮੀਟਰ ਦੂਰ ਆ, ਜਿਹੜੇ ਤੋਂ ਅਸੀਂ ਅਣਜਾਣ ਆ। ਅਸੀਂ ਮਹਾਭਾਰਤ ਵੇਲੇ ਇਹ ਚੀਜ਼ਾਂ ਦਾ ਟੀਵੀ ਤੇ ਦੇਖਦੇ ਰਹੇ। ਰਾਜਾ ਬਰਾਟ ਨਗਰੀ ਦੇ ਵਿੱਚ ਪਾਂਡਵ ਜਦੋਂ ਬਨਵਾਸ ਕੱਟਿਆ ਸੀ ਉਹਨਾਂ ਨੇ, ਤਾਂ ਕਾਫੀ ਟਾਈਮ ਰਹੇ ਸੀਗੇ, ਲੇਕਿਨ ਸਾਨੂੰ ਇਸ ਪਿੰਡ ਦਾ ਨਹੀਂ ਪਤਾ ਸੀ ਕਿ ਇਹ ਉਹੀ ਪਿੰਡ ਆ ਜਿਹੜਾ ਅੱਜ ਸਾਨੂੰ ਪਤਾ ਲੱਗਾ ਆ, ਤੁਹਾਨੂੰ ਦਿਖਾਲਣਾ ਆ। ਸਾਨੂੰ ਪਹਾੜੀ ਦੇ ਉੱਪਰ ਜਿਹੜੇ ਘਰਾਂ ਬਾਰੇ ਮੈਂ ਗੱਲ ਕਰ ਰਿਹਾ ਸੀ ਕਿ ਬਹੁਤ ਪੁਰਾਣੇ, ਸਦੀਆਂ ਪੁਰਾਣੇ ਘਰ ਆ, ਜਿਹੜੇ ਜੰਗਲ ਦੇ ਵਿੱਚ ਇੱਕ ਤਰ੍ਹਾਂ ਲੁਕੇ ਹੋਏ ਆ, ਸਾਹਮਣੇ ਦਿਖਾਈ ਦੇ ਰਹੇ ਸਾਨੂੰ। ਇੱਥੇ ਤੱਕ ਅਸੀਂ ਪਹੁੰਚਣਾ ਆ। ਰਸਤੇ ਦੇ ਵਿੱਚ ਸਾਨੂੰ ਪੁਰਾਤਨ ਸਮੇਂ ਦੀਆਂ ਨਿਸ਼ਾਨੀਆਂ ਜਿਹੜੀਆਂ ਹੈਗੀਆਂ ਆ, ਉਹ ਨਜ਼ਰ ਆ ਪਈਆਂ ਆ। ਤੁਸੀਂ ਆਹ ਦੇਖ ਸਕਦੇ ਆ, ਉਸ ਸਮੇਂ ਜਦੋਂ ਘਰ ਹੁੰਦੇ ਸੀ ਇੱਥੇ, ਤਾਂ ਪੱਥਰਾਂ ਦੇ ਨਾਲ ਤੁਸੀਂ ਦੇਖ ਲਓ ਕਿਸ ਤਰ੍ਹਾਂ ਇੱਕ ਲਾਈਨ ਹੀ ਬਣੀ ਹੋਈ ਆ ਲੰਬੀ ਜਿਹੀ। ਇਹ ਜਾਂਦਾ ਇੱਕ ਤਰ੍ਹਾਂ ਜੰਗਲ ਟਾਈਪ ਰਸਤਾ ਹੀ ਆ। ਇੱਥੋਂ ਲੰਘਦੇ ਹੋਏ ਅਸੀਂ ਉਹਨਾਂ ਘਰਾਂ ਤੱਕ ਪਹੁੰਚਣਾ ਆ। ਹੁਣ ਤੁਸੀਂ ਦੇਖ ਸਕਦੇ ਆ ਕਿੱਡੇ ਵੱਡੇ ਵੱਡੇ ਪੱਥਰ ਆ ਜਿਹੜੇ ਰਸਤੇ 'ਚ ਸਾਨੂੰ ਮਿਲਦੇ ਪਏ ਆ। ਸਾਹਮਣੇ ਸਾਨੂੰ ਦਿਸੇ ਪਿਆ ਇੱਕ ਬਹੁਤ ਪੁਰਾਣਾ ਘਰ, ਤੁਸੀਂ ਆਹ ਦੇਖ ਸਕਦੇ ਆ, ਜਿਹੜਾ ਢਹਿ ਢੇਰੀ ਹੋ ਚੁੱਕਿਆ ਆ, ਮਿੱਟੀ ਦੇ ਨਾਲ ਉੱਪਰੋਂ ਲਿਪਿਆ ਹੋਇਆ ਸੀਗਾ ਤੇ ਇਹਦੇ ਅੰਦਰ ਪੱਥਰ ਲੱਗੇ ਹੋਏ ਆ ਜਿਹੜੇ ਕਿਸੇ ਪੁਰਾਤਨ ਸਮੇਂ 'ਚ ਹੁੰਦੇ ਸੀਗੇ। ਅਸੀਂ ਘਰ ਦੀ ਛੱਤ ਦੇ ਉੱਪਰ ਆਏ ਆ, ਤੁਸੀਂ ਦੇਖ ਸਕਦੇ ਆ ਇਹਦੇ ਅੰਦਰਲਾ ਦ੍ਰਿਸ਼ ਚਾਰ ਝੰਡਿਆਂ ਨਾਲ ਭਰਿਆ ਪਿਆ ਅੰਦਰੋਂ ਸਾਰਾ।
ਥੱਲੇ ਦਰਵਾਜ਼ਾ ਵੀ ਆ ਉਸ ਸਮੇਂ ਦਾ, ਤੁਸੀਂ ਦੇਖ ਸਕਦੇ ਆ। ਆਲੇ ਦੁਆਲੇ ਕਿੰਨੀਆਂ ਉੱਚੀਆਂ ਉੱਚੀਆਂ ਪਹਾੜੀਆਂ ਆ, ਸੰਘਣੇ ਜੰਗਲਾਂ ਨਾਲ ਜਿਹੜੀਆਂ ਭਰੀਆਂ ਪਈਆਂ ਆ। ਸਾਹਮਣੇ ਦੇਖ ਲਓ ਤੁਸੀਂ ਕਿੱਡਾ ਵੱਡਾ ਘਰ ਆ, ਜਿਹੜਾ ਸਾਰਾ ਬਾਹਰੋਂ ਮਿੱਟੀ ਨਾਲ ਲਿਪਿਆ ਹੋਇਆ ਆ। ਤਾਕੀਆਂ ਹੀ ਤਾਕੀਆਂ ਇਹਦੇ ਆਲੇ ਦੁਆਲੇ, ਹਵਾਦਾਰ ਬਣਾਇਆ ਗਿਆ ਆ ਪੂਰਾ ਐਨ। ਆਹ ਸਾਰੇ ਪੱਥਰ ਹੀ ਪੱਥਰ ਆ, ਉੱਪਰ ਰੋਸ਼ਨਦਾਨ ਕੱਢੇ ਹੋਏ ਆ। ਇਹਨਾਂ ਦੀ ਡਿਜ਼ਾਈਨਿੰਗ ਦੇਖ ਲਓ, ਦਰਵਾਜ਼ੇ, ਖਿੜਕੀਆਂ। ਕਾਫੀ ਵੱਡਾ ਘਰ ਆ ਇਹ, ਜਿਹੜਾ ਸਾਰਾ ਢਹਿ ਢੇਰੀ ਹੋ ਚੁੱਕਿਆ ਆ, ਜੰਗਲ ਦੇ ਵਿੱਚ ਆ। ਤੁਸੀਂ ਆਲੇ ਦੁਆਲੇ ਦੇਖ ਸਕਦੇ ਆ, ਸੁੰਨਸਾਨ ਆ, ਕੋਈ ਇੰਦਾ ਨਹੀਂ ਪਰਿੰਦਾ ਨਹੀਂ। ਅਸੀਂ ਸੋਚ ਰਹੇ ਆ ਕਿੰਨੇ ਸੋਹਣੇ ਸੋਹਣੇ ਘਰ ਸੀਗੇ, ਜਿਹੜੇ ਲੋਕ ਇਹ ਛੱਡ ਕੇ ਜਾ ਚੁੱਕੇ ਆ, ਕੀ ਮਜਬੂਰੀਆਂ ਹੋਣਗੀਆਂ ਜਿਨ੍ਹਾਂ ਕਰਕੇ ਇਹਨਾਂ ਨੂੰ ਆਪਣੇ ਪਰਿਵਾਰ ਨਾਲ ਲੈ ਕੇ ਇੱਥੋਂ ਜਾਣਾ ਪਿਆ। ਇਸੇ ਤਰ੍ਹਾਂ ਉੱਪਰ ਤੁਸੀਂ ਦੇਖੋ ਖਿੜਕੀ, ਕਿੰਨੀ ਡਿਜ਼ਾਈਨਦਾਰ ਖਿੜਕੀ ਆ, ਜੋ ਕਿਸੇ ਸਮੇਂ ਹੁੰਦੀਆਂ ਸੀਗੀਆਂ। ਇਸੇ ਤਰ੍ਹਾਂ ਇੱਧਰ ਜੰਗਲ ਦੇ ਵਿੱਚ ਤੁਸੀਂ ਦੇਖ ਲਓ, ਇਹ ਘਰ ਤਾਂ ਸਾਰਾ ਢਹਿ ਢੇਰੀ ਹੋ ਚੁੱਕਿਆ ਆ, ਸਿਰਫ ਦਰਵਾਜ਼ੇ ਪਏ ਹੋਏ ਆ, ਸਿਰਫ ਚਾਰ ਇੱਟਾਂ ਆ ਤੇ ਨਾਲ ਲੱਕੜ ਦਾ ਦਰਵਾਜ਼ਾ ਲੱਗਾ ਹੋਇਆ ਆ। ਤੇ ਆਹ ਜਿੰਦਾ ਤੁਸੀਂ ਦੇਖ ਲਓ, ਜਿਹੜੇ ਉਸ ਸਮੇਂ ਹੁੰਦੇ ਸੀਗੇ, ਅਸੀਂ ਪਿੰਡਾਂ ਵਿੱਚ ਦੇਖੇ ਆ ਜਦੋਂ ਛੋਟੇ ਛੋਟੇ ਹੁੰਦੇ ਸੀਗੇ, ਇਸ ਤਰ੍ਹਾਂ ਦੇ ਜਿੰਦੇ ਸੀਗੇ। ਆਹ ਇੱਕ ਹੋਰ ਦਰਵਾਜ਼ਾ ਆ, ਸਿਰਫ ਦਰਵਾਜ਼ਾ ਹੀ ਬਚਿਆ ਇਹ ਵੀ। ਇਹਦੇ ਉੱਪਰ ਲਿਖਿਆ ਹੋਇਆ ਛਿਆਸਠ, ਹਾਊਸ ਨੰਬਰ ਟੈਪ ਲਿਖਿਆ ਹੋਇਆ ਤੇ ਨਾਲ ਆ ਜਿੰਦਾ ਦੇਖ ਲਓ ਪੁਰਾਣੇ ਸਮੇਂ ਦਾ, ਜਿਹਦੇ ਉੱਪਰ ਸੱਤ ਸੌ ਇਕਾਨਵੇਂ ਲਿਖਿਆ ਹੋਇਆ। ਜਿੰਨੇ ਵੀ ਘਰ ਆ ਸਭ ਢਹਿ ਢੇਰੀ ਆ, ਜਿੱਧਰ ਵੀ ਤੁਸੀਂ ਨਿਗਾਹ ਮਾਰੋਗੇ ਤੁਹਾਨੂੰ ਢਹਿ ਢੇਰੀ ਮਕਾਨ ਹੀ ਮਿਲਣਗੇ। ਸਭ ਖੰਡਰ ਬਣ ਚੁੱਕੇ ਆ, ਸਿਰਫ ਨਿਸ਼ਾਨੀਆਂ ਹੀ ਨਜ਼ਰ ਆ ਰਹੀਆਂ ਉਸ ਸਮੇਂ ਦੀਆਂ ਕਿ ਇੱਥੇ ਵੀ ਕਿਸੇ ਸਮੇਂ ਜੰਗਲ ਦੇ ਵਿੱਚ ਬਹੁਤ ਵੱਡਾ ਪਿੰਡ ਹੁੰਦਾ ਸੀਗਾ। ਸਿਰਫ ਬਾਲੇ, ਪੀਰੀਆਂ, ਇਦਾਂ ਦੀਆਂ ਚੀਜ਼ਾਂ ਹੀ ਦੇਖਣ ਨੂੰ ਮਿਲਦੀਆਂ ਪਈਆਂ ਆ। ਦਰਵਾਜ਼ੇ ਆ ਦੇਖ ਲਓ ਟੁੱਟੇ ਪਏ ਆ ਥੱਲੇ। ਜਿੱਦਾਂ ਜਿੱਦਾਂ ਟਾਈਮ ਪਈ ਜਾਂਦਾ ਆ ਸਭ ਕੁਝ ਢਹਿ ਰਿਹਾ ਆ। ਸੋਚਣ ਵਾਲੀ ਗੱਲ ਆ, ਜਿਸ ਵੀ ਸਮੇਂ ਇਹ ਘਰ ਬਣਿਆ ਸੀਗਾ, ਕਿੰਨੀ ਰੀਝ ਨਾਲ, ਪਿਆਰ ਨਾਲ ਇਹ ਘਰ ਬਣਾਇਆ ਗਿਆ ਸੀਗਾ। ਇਹਦੀਆਂ ਖਿੜਕੀਆਂ, ਦਰਵਾਜ਼ੇ ਤਾਂ ਇਹਦੀ ਡਿਜ਼ਾਈਨ ਦੇਖ ਕੇ ਪਤਾ ਚੱਲਦਾ ਆ ਕਿ ਬਹੁਤ ਮਿਹਨਤ ਨਾਲ ਇਹ ਚੀਜ਼ਾਂ ਬਣਾਈਆਂ ਸੀਗੀਆਂ।
ਅਫਸੋਸ ਦੀ ਗੱਲ ਇਹ ਆ ਕਿ ਉਹਨਾਂ ਨੇ ਕਦੀ ਸੋਚਿਆ ਹੋਵੇਗਾ, ਜਿੱਦਾਂ ਮੈਂ ਪਹਿਲਾਂ ਵੀ ਦੱਸਿਆ, ਕਿ ਇਹ ਘਰ ਬਾਹਰ ਛੱਡ ਕੇ ਪਰਿਵਾਰ ਦੇ ਨਾਲ ਇੱਥੋਂ ਨਿਕਲਣਾ ਪਏਗਾ। ਕਿੰਨੀ ਸੋਹਣੀ ਜਗ੍ਹਾ ਸੀ, ਸ਼ਾਂਤ ਵਾਤਾਵਰਨ, ਦੀਨ ਦੁਨੀਆ ਤੋਂ ਦੂਰ ਇਹ ਲੋਕ ਰਹਿੰਦੇ ਸੀਗੇ। ਚਲੋ ਹੁਣ ਚੱਲਦੇ ਆਂ ਅੱਗੇ ਨੂੰ, ਦੇਖਦੇ ਆਂ ਕਿ ਰਸਤੇ 'ਚ ਜੰਗਲ ਦੇ ਵਿੱਚ ਜੇ ਸਾਨੂੰ ਕੋਈ ਹੋਰ ਘਰ ਮਿਲੇ ਤਾਂ ਸਾਰੇ ਤੁਹਾਨੂੰ ਦਿਖਾਲ ਕੇ ਫਿਰ ਅਸੀਂ ਪਿੰਡ ਵਿੱਚ ਜਾਵਾਂਗੇ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਫਿਰ ਪਿੰਡ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਜਾ ਕੇ ਉੱਥੇ। ਰਸਤੇ ਦੇ ਵਿੱਚ ਇੱਕ ਹੋਰ ਘਰ ਦਿਖਾਈ ਦਿੱਤਾ, ਤੁਸੀਂ ਦੇਖ ਸਕਦੇ ਆ ਕਾਫੀ ਉਚਾਈ ਤੇ ਇਹ ਘਰ ਆ। ਇਹ ਵੀ ਸਾਰਾ ਮਿੱਟੀ ਨਾਲ ਲਿਪਿਆ ਹੋਇਆ ਆ, ਜਿੱਦਾਂ ਪੱਥਰ ਵਗੈਰਾ ਉੱਥੇ ਲੱਗੇ ਹੋਏ ਸੀ, ਸੇਮ ਉਸੇ ਤਰ੍ਹਾਂ ਲੱਗੇ ਹੋਏ ਆ। ਇਹਦੀ ਆਲੇ ਦੁਆਲੇ ਦੀ ਜੀ ਚਾਰ ਦੀਵਾਰੀ ਆ ਕਿੰਨੀ ਮਜ਼ਬੂਤ ਆ, ਜਿੱਦਾਂ ਉੱਥੇ ਸਾਨੂੰ ਦੇਖਣ ਨੂੰ ਮਿਲੀ ਸੀ। ਆ ਦੇਖੋ ਪੱਥਰ ਕਿੱਡੇ ਵੱਡੇ ਵੱਡੇ ਆ ਜਿਹੜੇ ਘਰ ਦੇ ਆਲੇ ਦੁਆਲੇ ਲੱਗੇ ਹੋਏ ਆ। ਕਿੰਨਾ ਸੰਘਣਾ ਜੰਗਲ ਆ ਜਿਹਦੇ ਵਿੱਚ ਇਹ ਘਰ ਦੇਖਣ ਨੂੰ ਮਿਲਦੇ ਪਏ ਆ। ਚੱਲਦੇ ਆ ਥੋੜਾ ਜਿਹਾ ਅੱਗੇ ਨੂੰ, ਦੇਖਦੇ ਆ ਇਹਦਾ ਆਲਾ ਦੁਆਲਾ ਕਿਸ ਤਰ੍ਹਾਂ ਦਾ ਆ। ਸਾਹਮਣੇ ਸਾਨੂੰ ਚਾਰ ਝੰਡਿਆਂ ਦੇ ਵਿੱਚ ਦਰਵਾਜ਼ਾ ਦਿਖਾਈ ਦੇ ਰਿਹਾ, ਤੁਸੀਂ ਦੇਖ ਲਓ, ਜਿਹਨੂੰ ਸੇਂਖ ਲੱਗੀ ਹੋਈ ਆ, ਤਕਰੀਬਨ ਖਤਮ ਨਾਲ ਦਾ ਹੀ ਆ ਇਹ ਹੁਣ। ਬਹੁਤ ਜ਼ਿਆਦਾ ਚਾਰ ਝੰਡੇ ਆ ਜਿਨ੍ਹਾਂ ਵਿੱਚੋਂ ਲੰਘ ਕੇ ਅੱਗੇ ਜਾਣਾ ਬਹੁਤ ਮੁਸ਼ਕਲ ਆ। ਅਸੀਂ ਫਿਰ ਵੀ ਤੁਹਾਨੂੰ ਦਿਖਾ ਰਹੇ ਆ। ਤੁਸੀਂ ਦੇਖ ਸਕਦੇ ਆ ਕਿ ਇਸ ਤਰ੍ਹਾਂ ਦੇ ਏਰੀਏ ਵਿੱਚ ਕਿੰਨਾ ਖਤਰਨਾਕ ਆ ਆਉਣਾ। ਅਸੀਂ ਫਿਰ ਵੀ ਤੁਹਾਨੂੰ ਇਸ ਤਰ੍ਹਾਂ ਦੀਆਂ ਪੁਰਾਣੀਆਂ ਚੀਜ਼ਾਂ ਦਿਖਾਈ ਦੀਆਂ ਆ ਤੇ ਇਹਦੇ ਬਦਲੇ ਅਸੀਂ ਇਹੀ ਚਾਹੁੰਦੇ ਆ ਤੁਹਾਡਾ ਪਿਆਰ ਕਿ ਤੁਸੀਂ ਵੱਧ ਤੋਂ ਵੱਧ ਵੀਡੀਓ ਨੂੰ ਸਾਡੀ ਨੂੰ ਪਿਆਰ ਦੇਵੋ, ਲਾਈਕ, ਸ਼ੇਅਰ, ਕਮੈਂਟ ਕਰੋ, ਜਿਹਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦੀ ਆ, ਅਸੀਂ ਹੋਰ ਵੀ ਵਧੀਆ ਵਧੀਆ ਚੀਜ਼ਾਂ ਦਿਖਾਉਣ ਦੀ ਫਿਰ ਕੋਸ਼ਿਸ਼ ਕਰੀਦੀ ਆ। ਹੁਣ ਇੱਕ ਵਾਰ ਤੁਹਾਨੂੰ ਇਹਦਾ ਆਲਾ ਦੁਆਲਾ ਦਿਖਾ ਦਿੰਦੇ ਆ, ਕਿਉਂਕਿ ਬਹੁਤਾ ਅੱਗੇ ਨਹੀਂ ਜਾਇਆ ਜਾਣਾ। ਇਹ ਇਹਦੀ ਛੱਤ ਆ ਤੇ ਆਲੇ ਦੁਆਲੇ ਜਿਹਦਾ ਤੁਹਾਨੂੰ ਦੱਸਿਆ ਸਾਰਾ ਮਿੱਟੀ ਨਾਲ ਲਿਪਿਆ ਹੋਇਆ ਆ। ਇਸੇ ਤਰ੍ਹਾਂ ਅਸੀਂ ਜੰਗਲ ਪਾਰ ਕਰਦੇ ਕਰਦੇ ਪਿੰਡ ਤੱਕ ਪਹੁੰਚ ਜਾਣਾ ਆ, ਫਿਰ ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਪਿੰਡ ਬਾਰੇ ਵੀ ਪੂਰਾ ਜਾਣਾਂਗੇ।
ਤੁਸੀਂ ਦੇਖ ਲਓ ਇਹ ਬੋਹੜ ਕਿੰਨਾ ਜ਼ਿਆਦਾ ਪੁਰਾਣਾ ਆ ਕਿ ਇਹਦੀਆਂ ਜੜ੍ਹਾਂ ਜਿਹੜੀਆਂ ਆ ਥੱਲੇ ਨੂੰ ਆ ਕੇ ਤਾਂ ਜ਼ਮੀਨ ਧੱਸ ਗਈਆਂ ਆ। ਇਦਾਂ ਲੱਗਦਾ ਪਿਆ ਜਿੱਦਾਂ ਇੱਕ ਨਵਾਂ ਬੋਹੜ ਉੱਗ ਗਿਆ ਹੁੰਦਾ ਆ। ਇੰਨਾ ਜ਼ਿਆਦਾ ਵਿਸ਼ਾਲ ਇਹ ਬੋਹੜ ਆ, ਪਤਾ ਨਹੀਂ ਕਿੰਨਾ ਪੁਰਾਣਾ ਹੋਏਗਾ। ਅਸੀਂ ਪਿੰਡ ਦੇ ਵਿੱਚ ਅੰਕਲ ਉਹਨਾਂ ਕੋਲ ਆਏ ਆ ਤੇ ਇਹਨਾਂ ਤੋਂ ਪੁੱਛਦੇ ਆ ਪਿੰਡ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਤੇ ਸਾਨੂੰ ਦੱਸੋ ਜੀ, ਪਿੰਡ ਦਾ ਕਾਫੀ ਪੁਰਾਣਾ ਇਤਿਹਾਸ ਆ।
ਸਰ, ਸਾਡੇ ਪਿਛਲੇ ਬਜ਼ੁਰਗ ਦੱਸਦੇ ਆ ਵੀ ਇੱਥੇ ਰਾਜੇ ਬਰਾੜ ਦੀ ਨਗਰੀ ਸੀ, ਜਿਹਦੇ ਚਾਰ ਬੂਹੇ ਸੀ। ਇੱਕ ਬੂਹਾ ਦਸੂਹੇ ਦੇ ਲਾਗੇ ਸਮਾਨ ਸੀ ਪਿੰਡ ਪੈਂਦਾ ਸੀ, ਇੱਕ ਤੁਗਲ ਸ਼ਾਹ ਪਿੰਡ ਪੈਂਦਾ ਸੀ, ਪੀਰਾਂ ਦੀ ਜਗ੍ਹਾ, ਉੱਥੇ ਬੂਹਾ ਹੁੰਦਾ ਸੀ। ਉੱਥੇ ਜਿਹੜਾ ਰਾਜਾ ਬਰਾੜ ਸੀ ਨਾ, ਉਹਦੇ ਵਿੱਚ ਤੇਰ੍ਹਵਾਂ ਸਾਲ ਜਿਹੜਾ ਸੀ ਅਗਿਆਤਵਾਸ ਪਾਂਡਵਾਂ ਨੇ ਕੱਟਿਆ। ਉਹਦੇ 'ਚ ਪਾਂਡਵ ਕਾਫੀ ਨਿਸ਼ਾਨੀਆਂ ਛੱਡ ਕੇ ਗਏ ਆਪਣੀਆਂ, ਜਿੱਦਾਂ ਦਸੂਹੇ ਵਾਲਾ ਸਰੋਵਰ ਹੈ, ਜਿੱਦਾਂ ਕੋਈ ਦਾ ਕੁੰਤੀਪੁਰ ਪਿੰਡ ਆ, ਉੱਥੇ ਇੱਕ ਬੋਹੜ ਹੈ ਜੀ, ਬੋਹੜ ਦੇ ਉੱਤੇ ਉਹਦੀ ਕਾਫੀ ਉੱਥੇ ਮੰਦਰ ਬਣਿਆ, ਨਿਸ਼ਾਨੀਆਂ, ਉੱਥੇ ਗੁਰਜ ਮਾਰਿਆ ਉਹਨਾਂ 'ਚ ਪਾਣੀ ਕੱਢਿਆ ਉਹਨਾਂ, ਕਾਫੀ ਆਪਣੀ ਨਿਸ਼ਾਨੀ ਛੱਡ ਕੇ ਗਏ ਆ ਜੀ। ਉਹ ਜਿਹੜਾ ਰਾਜੇ ਬਰਾੜ ਦੀ ਨਗਰੀ ਹੈ ਜੀ, ਉਹ ਕਾਫੀ ਚਿਰ ਪੁਰਾਣੀ ਹੈਗੀ, ਉਹ ਗਰਕ ਹੋ ਚੁੱਕੀ ਆ। ਉਹਦੀ ਕੰਧਾਂ ਅਜੇ ਮੌਜੂਦਾ ਉੱਥੇ ਖੜੀਆਂ, ਜਿਹੜੀਆਂ ਮੌਕੇ ਦੀ ਰਾਮਪੁਰ ਦੇ ਵਿੱਚ ਮੌਜੂਦ ਹਨ। ਇਹ ਜਿਹੜਾ ਪਿੰਡ ਦੀ ਜਿਹੜੀ ਇਤਿਹਾਸ ਹੈ, ਇਹ ਤੁਹਾਨੂੰ ਹਰਿਦੁਆਰ ਵੀ ਮਿਲੂਗਾ ਕਾਗਜ਼ਾਂ 'ਚ, ਉੱਥੇ ਲਿਖਿਆ ਗਿਆ ਰਾਜੇ ਬਰਾੜ ਦੀ ਨਗਰੀ।
ਅੱਛਾ ਜੀ। ਅੱਛਾ, ਮਤਲਬ ਰਾਜੇ ਬਰਾੜ ਦਾ ਪਿੰਡ ਆ ਇਹ।
ਜਿਹੜੇ ਪਿੰਡ ਰਾਜੇ ਬਰਾੜ ਦਾ ਪਿੰਡ ਸੀ, ਰਾਜਾ ਬਰਾੜ ਹੀ ਸੀਗਾ ਇੱਥੇ ਸਾਰੇ ਇੱਥੇ।
ਹੂੰ ਹੂੰ
ਤੇ ਅਸੀਂ ਕਈ ਵਾਰੀ ਹਰਿਦੁਆਰ ਜਾਈਦਾ ਆਪਣੇ ਫੁੱਲ ਹੱਥ ਲੈ ਕੇ, ਉੱਥੇ ਸਾਨੂੰ ਜਿਹੜਾ ਬੇਹੀ ਕੋੜ ਦੇ ਪਾਣੀ ਜੋ ਬੀਆਂ ਦੱਸਦੇ ਤਾਂ ਉੱਥੇ ਲਿਖਿਆ ਹੁੰਦਾ ਰਾਜਾ ਬਰਾੜ ਦੇ ਪਿੰਡ ਤੋਂ ਆਇਆ, ਰਾਜੇ ਬਰਾੜ ਦੀ ਨਗਰੀ ਇਹ ਲਿਖਿਆ, ਡਡਿਆਲ ਪਿੰਡ ਲਿਖਿਆ।
ਹੂੰ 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 ਡਡਿਆਲ ਪਿੰਡ ਦਾ ਲਿਖਿਆ ਹੁੰਦਾ ਉੱਥੇ, ਦੇਖ ਲਓ। ਹਾਂ।
ਜਿਹੜੀ ਰਾਜੇ ਬਰਾੜ ਦੀ ਨਗਰੀ ਦੇ ਨਾਲ ਜੀ ਇੱਕ ਅੰਬਕਾ ਨਦੀ ਚੱਲਦੀ ਹੈ। ਜੇ ਤੁਸੀਂ ਗਏ ਜਿੱਥੇ ਗਏ ਸਰ ਗਏ, ਉੱਥੇ ਨਾਲ ਉਹ ਕਹਿੰਦੇ ਨੇ ਅੰਬਕਾ ਨਦੀ ਹੈ।
ਹੂੰ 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 ਹੂੰ
ਜਦੋਂ ਬਰਸਾਤ ਨੂੰ ਹੜ੍ਹ ਆਉਂਦੇ ਆ ਨਾ ਜੀ, ਉਹ ਅੰਬਕਾ ਨਦੀ ਦੀ ਜਿਹੜੀ ਥੱਲੇ ਪੈੜੀਆਂ ਸੀ, ਸਰੋਵਰ ਬਣੀ ਜਾਂ ਨਦੀ ਬਣੀ ਸੀ ਨਾ, ਉਹਨੂੰ ਉਤਰਨ ਵਾਸਤੇ ਪੈੜੀਆਂ ਹੁਣ ਵੀ ਨੰਗੀਆਂ ਹੋ ਜਾਂਦੀਆਂ ਕਦੇ ਕਦੇ, ਜਦੋਂ ਹੜ੍ਹ ਵਗੈਰਾ ਚੱਲਦੇ ਆ ਨਾ, ਉਹ ਨੰਗੀ ਹੋ ਜਾਂਦੀ ਧਰਤੀ ਪੱਟ ਹੋ ਜਾਂਦੀ, ਥੱਲੇ ਪੈੜੀਆਂ ਅਜੇ ਮੌਜੂਦਾ ਉੱਥੇ ਨੰਗੀਆਂ ਹੁੰਦੀਆਂ ਹੈ।
ਹੂੰ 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 ਹੂੰ
ਇੱਕ ਹਾਂ, ਬਹੁਤ ਵੱਡੀ
ਬਹੁਤ ਵੱਡੀਆਂ ਵੱਡੀਆਂ ਇੱਟਾਂ ਨੇ ਉਹ।
ਹੂੰ
ਵੱਡੀ ਇੱਟ, ਇੱਟ ਜਿਹੜੀ ਹੈ ਚਾਰ ਬਾਈ ਚਾਰ ਦੀ ਇੱਟ ਮਿਲੂਗੀ ਤੁਹਾਨੂੰ ਇੱਥੇ ਹੁਣ ਮੌਜੂਦਾ ਵੀ ਹੈ ਇੱਥੇ ਇੱਟ ਤਿੰਨ ਬਾਈ ਤਿੰਨ ਦੀ।
ਹੂੰ ਹੂੰ ਹੂੰ
ਅਸੀਂ ਲੋਕਾਂ ਨੇ ਕਈਆਂ ਨੇ ਸਾਂਭ ਕੇ ਰੱਖੀਆਂ, ਦੋ ਫੁੱਟ ਦੀ, ਢਾਈ ਫੁੱਟ ਦੀ ਇੱਟ ਚੌੜੀਆਂ ਅਜੇ ਵੀ ਰੱਖੀਆਂ ਸਾਂਭ ਕੇ ਇੱਟਾਂ ਰੱਖੀਆਂ।
ਅੱਛਾ ਜੀ, ਅਜੇ ਵੀ ਰੱਖੀਆਂ ਹੋਈਆਂ। ਫੇਰ ਤਾਂ ਤੁਸੀਂ ਦੇਖ ਲਓ ਜੀ, ਇਹ ਹਜ਼ਾਰਾਂ ਸਾਲ ਪੁਰਾਣਾ ਪਿੰਡ ਹੋ ਗਿਆ ਜੀ, ਪੰਜ ਹਜ਼ਾਰ ਪਚਵੰਜਾ ਸੌ ਸਾਲ ਤੋਂ ਵੀ ਤੁਸੀਂ ਲਾ ਲਓ ਪੁਰਾਣਾ ਪਿੰਡ ਆ ਜੀ।
ਹਾਂਜੀ ਹਾਂਜੀ ਹਾਂਜੀ, ਪੁਰਾਣਾ ਪਿੰਡ, ਹਾਂਜੀ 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 ਹਾਂਜੀ
ਕਾਫੀ ਕੁਝ ਕਰਨਾ ਚਾਹੀਦਾ ਜੀ ਸਰਕਾਰ ਨੂੰ ਇਸ ਪਿੰਡ ਵਾਸਤੇ ਤਾਂ ਫੇਰ।
ਹਾਂ ਹਾਂ ਹਾਂ। ਦੇਖੋ, ਜਦੋਂ ਰਾਜੇ ਬਰਾੜ ਦੇ ਨਗਰੀ ਵਿੱਚ ਪਾਂਡਵਾਂ ਨੇ ਤੇਰ੍ਹਵਾਂ ਅਗਿਆਤਵਾਸ ਕੱਟਿਆ ਨਾ ਜੀ, ਤੇ ਉਹਨਾਂ ਆਪਣੇ ਜੋ ਤੀਰ ਕਮਾਨ ਸੀ, ਹਥਿਆਰ ਜਿਹੜੇ ਸੀ, ਕੋਈ ਪਿੰਡ ਦੇ ਵਿੱਚ ਲੁਕਾਏ ਗਏ।
ਹੂੰ ਹੂੰ
ਉਹ ਬੋਹੜ ਦਾ ਨਿਸ਼ਾਨ, ਬੋਹੜ ਦਾ ਰੁੱਖ ਸੀ, ਬੋਹੜ ਦੇ ਰੁੱਖ ਦੇ ਉੱਤੇ ਤੀਰ ਕਮਾਨ ਰੱਖੇ ਆ।
ਹੂੰ ਮੈਨੂੰ ਪਤਾ ਕੋਈ ਆਹੀ ਬੁਲਾਈ। ਹਾਂ।
ਜਦੋਂ ਰਾਜੇ ਬਰਾੜ ਦੀਆਂ ਗਈਆਂ ਖੋਲ੍ਹ ਕੇ ਲੈ ਗਿਆ ਰਾਜਾ ਕਿਹੜਾ, ਮੈਨੂੰ ਨਾਂ ਉਸਦਾ ਨਹੀਂ ਆਉਂਦਾ, ਤੇ ਉਸਦਾ ਅਰਜਨ, ਉਹਦਾ ਅਰਜਨ ਜਾ ਕੇ ਉਹ ਗਈਆਂ ਵਾਪਸ ਨਹੀਂ ਯੁੱਧ ਜਿੱਤਿਆ, ਉੱਥੋਂ ਹਰਾਇਆ ਉਹਨਾਂ ਨੂੰ, ਤੇ ਉਹ ਤੀਰ ਕਮਾਨ ਉੱਥੋਂ ਚੱਕਿਆ ਸੀ ਉਹਨੇ ਆਪਣਾ ਗੰਡੀਵ ਜਿਹੜਾ ਸੀ ਰੱਖਿਆ ਸੀ ਬੋਹੜ ਦੇ ਉੱਪਰ ਸੀ।
ਹੂੰ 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 ਮੈਂ ਸਮਝ ਗਿਆ ਜੀ, ਉਹ ਲਾਗੇ ਹੀ ਪਿੰਡ ਆ ਜੀ ਉਹ।
ਹਾਂ, ਉਹ ਜਗ੍ਹਾ ਕਾਫੀ ਤੁਸੀਂ ਦੇਖੀ ਗਏ, ਕੋਈ ਪਿੰਡ ਦੇਖੇ, ਕਾਫੀ ਜਗ੍ਹਾ ਉਹ ਬੋਹੜ ਜਿਹੜੀ ਇੱਕੋ ਹੀ ਆਈ ਉਹ ਜਿਹੜੀ ਬੋਹੜ ਦਾ ਮੁੱਢ ਇੱਕੋ ਹੀ ਆ, ਲੇਕਿਨ ਕਾਫੀ ਜਗ੍ਹਾ ਤੇ ਫੈਲ ਗਈ ਦੋ ਕਿੱਲੇ 'ਚ।
ਤੁਸੀਂ ਦੇਖ ਲਓ ਕਿ ਹੂੰ ਇਹ ਉਹ ਫੈ ਫੈਲ ਗਈ ਕਾਫੀ। ਇਹ ਉਹੀ ਪਿੰਡ ਆ ਜੀ ਜੋ ਅਸੀਂ ਮਹਾਂਭਾਰਤ ਵਿੱਚ ਦੇਖਦੇ ਹੁੰਦੇ ਆ।
ਹਾਂਜੀ ਹਾਂਜੀ, ਇਹ ਉਹੀ ਪਿੰਡ, ਹਾਂ, ਸਭ ਕੁਝ ਉਹੀ ਕੁਛ ਹੈ ਜੀ।
ਦੇਖ ਲਓ ਤੁਸੀਂ, ਇਹ ਦੁਨੀਆ ਨਵੀਂ ਪੀੜ੍ਹੀ ਨੂੰ ਪਤਾ ਹੀ ਨਹੀਂ ਜੀ ਇਸ ਬਾਰੇ ਲੋਕਾਂ ਨੂੰ।
ਹਾਂਜੀ ਹਾਂਜੀ, ਜਦੋਂ ਹਮ ਹੜਿੰਬਾ ਦਾ ਵਿਆਹ ਹੋਇਆ ਭੀਮ ਦੇ ਨਾਲ, ਉਹ ਵੀ ਜਗ੍ਹਾ ਮੌਜੂਦ ਹੈ ਉੱਥੇ।
ਹੂੰ ਆਹ ਬੌਲੀ ਆ ਜੀ, ਬਹੁਤ ਪੁਰਾਣੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਪਾਣੀ ਜਿਹੜਾ ਆ ਪੀਣ ਯੋਗ ਆ ਤੇ ਪਿੰਡ ਦੇ ਲੋਕ ਪਾਣੀ ਪੀਂਦੇ ਹੋਣੇ ਜੀ ਇਹਦਾ ਸਾਰਾ।
ਇਹ ਇਹ ਇੱਥੇ ਜੀ ਲੈਬੋਰਟਰੀ ਵਾਲੇ ਆਏ ਸੀਗੇ ਜੀ, ਉਹਨਾਂ ਸਾਰੇ ਪਾਣੀ ਚੈੱਕ ਕੀਤਾ, ਸਾਡੇ ਬੋਰਾਂ ਦਾ, ਖੂਹਾਂ ਦਾ, ਕੋਈ ਪਾਣੀ ਸਿਲੈਕਟ ਨਹੀਂ ਜਿਹੜਾ ਇਸ ਖੂਹ ਨੂੰ ਪਾਣੀ ਸਿਲੈਕਟ ਸਿਲੈਕਸ਼ਨ ਕਰਕੇ ਗਏ ਆ, ਪਾਣੀ ਪਾਸ ਕਰਕੇ ਗਏ ਆ ਪਾਣੀ। ਉਹ ਇੰਨਾ ਪਾਣੀ ਵੇ ਜੜ੍ਹਾਂ ਚੋਂ ਨਿਕਲ ਕੇ ਸੋਮੇ ਦਾ ਪਾਣੀ ਹੈ ਜੀ।
ਮਤਲਬ ਇੰਨਾ ਫਾਇਦੇਮੰਦ ਪਾਣੀ ਹੈ ਇਹ। ਹੂੰ ਹੂੰ ਹੂੰ
ਇਸ ਬੋਲੀ ਦੇ ਨਹਾਉਣ ਦੇ ਨਾਲ ਸੋਕੜੇ ਦਾ ਇਲਾਜ, ਬੱਚਿਆਂ ਨੂੰ ਸੋਕੜਾ ਹੋ ਜਾਂਦਾ ਜੀ, ਇੱਕ ਬਿਮਾਰੀ ਸੋਕੜਾ ਹੈ, ਉਹ ਵੀ ਠੀਕ ਹੁੰਦਾ ਨਹਾਉਣ ਦੇ ਨਾਲ।
ਹੂੰ ਇਹਦੇ ਨਾਲ ਜੀ ਫੇਰ ਤਾਂ ਬਹੁਤ ਚਮਤਕਾਰੀ।
ਹਾਂਜੀ ਹਾਂਜੀ, ਬਹੁਤ ਚਮਤਕਾਰੀ ਬੋਲੀ ਹੈ ਜੀ।
ਹੂੰ
ਜਿਹੜੀ ਰਾਮਪੁਰ ਦੀ ਜਗ੍ਹਾ ਜੀ, ਸਾਡੇ ਪਿੰਡ 'ਚ ਇੱਕ ਅੱਜ ਤੋਂ ਕੋਈ ਸੱਤਰ ਸਾਲ ਪਹਿਲਾਂ ਇੱਕ ਬੰਦੇ ਨੂੰ ਸੁਪਨਾ ਹੋਇਆ ਸੀ।
ਹੂੰ ਹੂੰ
ਉਹਦੇ 'ਚ ਕਿਹਾ ਜੀ, ਜਿਹੜੇ ਰਾਜੇ ਬਰਾੜ ਦੀ ਫਲਾਨਾ ਕਿਲ੍ਹਾ ਉਹਨੂੰ ਢਾਹ ਤੇ ਉਹਦੇ ਤੈਨੂੰ ਬੜਾ ਕੁਝ ਸੋਨਾ ਮਿਲੂਗਾ।
ਹੂੰ
ਉਹ ਜਦੋਂ ਉੱਠ ਕੇ ਆਪਣੇ ਉੱਥੇ ਗਿਆ, ਰਾਤ ਨੂੰ ਸੁਪਨਾ ਆਇਆ ਜੀ, ਉਹਨੂੰ ਕਿਹਾ ਵੀ ਤੂੰ ਆਪਣੇ ਪੁੱਤ ਦੀ ਬਲੀ ਦੇ ਇੱਥੇ ਤਾਂ ਤੈਨੂੰ ਸੋਨਾ ਮਿਲੂਗਾ, ਇੱਥੋਂ ਬੜਾ ਕੁਝ ਧਨ ਮਿਲੂਗਾ।
ਹੂੰ ਹੂੰ
ਉਹਨੇ ਆਪਣੇ ਪੁੱਤ ਨੂੰ ਇਸ਼ਨਾਨ ਕਰਾਇਆ, ਨਹਾਇਆ ਧੋਇਆ।
ਹੂੰ
ਜਿਹੜਾ ਉਹਨੂੰ ਬਲੀ ਦੇਣ ਚੱਲ ਗਿਆ, ਕੁਝ ਬਜ਼ੁਰਗਾਂ ਨੇ ਸੁਣਨ ਦੀ ਆਵਾਜ਼ ਸੁਣੀ, ਮਾਂ ਦੀ ਚੀਕਾਂ ਐਰਾ ਵਗੈਰਾ ਸੁਣੀਆਂ ਤੇ ਉਹ ਛਡਾ ਤਾ ਉਹਨੂੰ।
ਹੂੰ
ਛਡਾਉਣ ਤੋਂ ਬਾਅਦ ਉਹ ਫੇਰ ਟਲਿਆ ਬੰਦਾ, ਹੋ ਸਕਦਾ ਵਿੱਚ ਕਿੰਨਾ ਕੁ ਧਨ ਹੈ।
ਹੂੰ
ਉਹਨੇ ਪੱਟਿਆ ਤੇ ਉੱਥੋਂ ਕਾਫੀ ਉਹਨੂੰ ਤਾਂ ਧਨ ਮੈਨੂੰ ਮਿਲਿਆ ਸੀ।
ਹੂੰ
ਉਹਨੇ ਫਿਰ ਮੁੰਡਾ ਆਪਣਾ ਜੀ ਰੇਂਜ ਅਫਸਰ ਭਰਤੀ ਕਰਾਇਆ ਡਾਇਰੈਕਟ ਧਨ ਵੇਚ ਕੇ।
ਹੂੰ ਹੂੰ
ਇੱਦਾਂ ਚੀਜ਼ਾਂ ਸਾਨੂੰ ਪਿਛਲੇ ਬਜ਼ੁਰਗ ਦੱਸਦੇ ਆ ਜੀ ਇੱਥੇ, ਤੇ ਕਾਫੀ ਪੁਰਾਣੀ ਜਗ੍ਹਾ ਜੀ ਇਹ।
ਹੂੰ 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 ਤੇ ਇਹ ਪਾਣੀ ਕਦੀ ਸੁੱਕਦਾ ਤਾਂ ਨਹੀਂ ਜੀ ਬੌਲੀ ਦਾ?
ਤੇ ਇਹ ਪਾਣੀ ਨਹੀਂ ਸੁੱਕਦਾ, ਕਦੇ ਪਾਣੀ ਨਹੀਂ ਸੁੱਕਿਆ ਜੀ।
ਹੂੰ
ਸਾਡੇ ਖੂਹਾਂ ਦਾ ਪਾਣੀ ਸੁੱਕ ਜਾਂਦਾ ਸਾਰੇ, ਕਈਆਂ ਦਾ ਇੱਥੋਂ ਪਾਣੀ ਲੈ ਕੇ ਜਾਂਦੇ। ਬੜੀ ਦੂਰ।
ਫੇਰ ਤਾਂ ਪਿੰਡ ਵਾਲਿਆਂ ਨੂੰ ਪਰਮਾਤਮਾ ਨੇ ਬਹੁਤ ਵੱਡਾ ਸਰੋਤ ਦਿੱਤਾ ਹੋਇਆ ਜੀ।
ਵੱਡੀ ਬਹੁਤ ਵੱਡੀ ਦੇਣ ਆ ਜੀ ਸਾਡੇ ਪਿੰਡ ਨੂੰ ਜੀ। ਅਸੀਂ ਤੇ ਕਈ ਵਾਰੀ ਪੰਚਾਇਤ ਜਿਹੜੀ ਆਉਂਦੀ ਉਹਨੂੰ ਕਹੀਦਾ ਜੀ ਉੱਥੇ ਇਹਨੂੰ ਆਪਾਂ ਬਣਾਈਏ, ਵਧੀਆ ਤਰੀਕੇ ਨਾਲ ਬਣਾਈਏ।
ਹੂੰ
ਹਾਂਜੀ, ਨਿਸ਼ਾਨੀ ਹੈਗੀ ਆ ਜੀ।
ਹੂੰ ਨਿਸ਼ਾਨੀਆਂ ਅੱਜ ਵੀ ਉੱਥੇ ਹੈਗੀਆਂ ਕਿਲੇ ਦੀਆਂ, ਕਿਲੇ ਦੇ।
ਹਾਂਜੀ, ਜਿੰਨੇ ਤੁਸੀਂ ਗਏ ਹੋ, ਜਿੰਨੇ ਤੁਹਾਨੂੰ ਰੋੜੇ ਪੱਥਰ ਮਿਲੇ ਜੀ ਉੱਥੇ, ਇੱਟਾਂ ਜਿਹੜੀ ਮਿਲੀਆਂ ਤੁਹਾਨੂੰ, ਉਹ ਰਾਜੇ ਰਾ ਬਰਾੜ ਦੀ ਕੰਧਾਂ ਦੀ ਇੱਟਾਂ ਹੀ ਆ ਸਾਰੀਆਂ।
ਹਾਂਜੀ ਹਾਂਜੀ ਕੰਧਾਂ ਦੀਆਂ ਤਾਂ ਅੱਜ ਵੀ ਪੂਰੇ ਸਬੂਤ ਆ ਜੀ ਉੱਥੇ ਹੈ।
ਹਾਂਜੀ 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 ਸਰ।
ਤੇ ਹੋਰ ਤੁਸੀਂ ਕਹਿੰਦੇ ਵੀ ਕੁਛ ਜਿੱਦਾਂ ਲੋਕ ਬ- ਆਪਣੇ ਅ, ਜਿੱਦਾਂ ਕੋਈ ਆਪਣੇ ਫਸਲ ਵਗੈਰਾ ਲਾਉਂਦਾ ਆ, ਕੋਈ ਗੋਡੀ ਕਰਦਾ ਆ, ਤੇ ਜੋ ਤੁਹਾਨੂੰ ਮਿਲਿਆ ਉਹਨਾਂ ਨੂੰ ਵੀ ਕਹਿੰਦੇ ਚੀਜ਼ਾਂ ਮਿਲਦੀਆਂ ਰਹੀਆਂ।
ਹਾਂਜੀ, ਉਹਨਾਂ ਨੂੰ ਕਾਫੀ ਚੀਜ਼ਾਂ ਮਿਲੀਆਂ ਜਿੱਦਾਂ ਧਰਤੀ ਵਿੱਚ ਜਦੋਂ ਗੋਡੀ ਕਰਦੇ ਸੀ ਅਸੀਂ, ਸਾਨੂੰ ਸੋਨੇ ਦੀਆਂ ਮੁੰਦਰੀਆਂ ਜਾਂ ਨਥਨੀਆਂ ਪਾਉਂਦੀਆਂ ਪਾਈਆਂ ਬੁੜੀਆਂ ਪਾਉਂਦੀਆਂ ਸੀਗੀਆਂ ਜਨਾਨੀਆਂ, ਉਹ ਮਿਲਦੀਆਂ ਰਹੀਆਂ ਜੀ।
ਹੂੰ ਹੂੰ
ਮੱਠ ਮਿਲਦੇ ਜੀ, ਚਾਰ ਚਾਰ ਕੁਇੰਟਲ ਦਾਣੇ ਆਉਂਦੇ ਹੁੰਦੇ ਸੀ।
ਅੱਛਾ ਜੀ,
ਅਜੇ ਵੀ ਲੋਕਾਂ ਦੇ ਘਰ ਮੱਠ ਮੌਜੂਦ ਪਿਆ, ਇੱਕ ਬੰਦੇ ਨੇ ਰੱਖਿਆ ਸਾਂਭ ਕੇ ਇੱਕ ਮੱਠ ਉਹਦਾ, ਤੇ ਪੰਜ ਹਜ਼ਾਰ ਪਹਿਲਾਂ ਦਾ।
ਦੇਖ ਲਓ ਪੰਜ ਹਜ਼ਾਰ ਸਾਲ ਪਹਿਲਾਂ ਦਾ।
ਉਹ ਮੱਠ ਬੜੇ ਹੋਰ ਤਰ੍ਹਾਂ ਦੇ ਬਣੇ ਆ ਜੀ, ਬੜੇ ਮਜ਼ਬੂਤ ਹੈ।
ਹੂੰ ਹੂੰ
ਤੇ ਪਿਛਲੇ ਅਸੀਂ ਤਾਂ ਦੇਖਦੇ ਪਿਛਲਾ ਜਿਹੜਾ ਇਤਿਹਾਸ ਸੀ, ਬੜਾ ਵਧੀਆ ਇਤਿਹਾਸ ਸੀਗਾ।
ਬਹੁਤ ਵਧੀਆ ਗੱਲ ਜੀ, ਬਹੁਤ ਵੱਡੀ ਗੱਲ ਆ ਜੀ, ਉਸ ਸਮੇਂ ਦੀਆਂ ਚੀਜ਼ਾਂ ਅੱਜ ਵੀ ਮਿਲਦੀਆਂ ਪਈਆਂ ਆ ਨਾ।
ਤੇ ਹਾਂਜੀ ਹਾਂਜੀ ਹਾਂ, ਮਿਲਦੀਆਂ ਮਿਲਦੀਆਂ ਪਈਆਂ ਜੀ। ਹਾਂਜੀ ਹਾਂਜੀ।
ਹੂੰ ਤੇ ਹੋਰ ਕੁਝ ਵੀ ਮਿਲਿਆ ਜੀ ਇਸ ਤੋਂ ਇਲਾਵਾ?
ਹੋਰ ਤਾਂ ਨਹੀਂ ਕੁਛ ਮਿਲਿਆ ਜੀ ਸਾਨੂੰ, ਇਹੀ ਚੀਜ਼ਾਂ ਇੱਕ ਦੋ ਮਿਲੀਆਂ ਬਸ ਜਿਹੜੀਆਂ।
ਫਿਰ ਤੁਹਾਨੂੰ ਨਹੀਂ ਲੱਗਦਾ ਜੀ ਜਿੱਦਾਂ ਉਹ ਕਿਲ੍ਹਾ ਜਿਹੜਾ ਸੀਗਾ ਬਰਾਟ ਰਾਜੇ ਦਾ ਨਾ, ਜਿਹੜਾ ਕਿਸੇ ਨੂੰ ਪਤਾ ਹੀ ਨਹੀਂ ਜੀ, ਮੈਨੂੰ ਲੱਗਦਾ ਕਿ ਪਿੰਡ ਵਾ- ਤੋਂ ਸਿਵਾ ਕਿਸੇ ਨੂੰ ਇਸ ਚੀਜ਼ ਦਾ ਪਤਾ ਨਹੀਂ ਹੈਗਾ,
ਹਾਂ ਹਾਂਜੀ ਹਾਂਜੀ। ਸਾਡੀ ਮੇਰੀ ਉਮਰ ਪੈਂਹਠ ਸਾਲ ਹੈ ਜੀ, ਮੇਰੀ ਹੋਸ਼ ਤੋਂ ਪਹਿਲਾਂ ਜਿਹੜੇ ਗਾਂਹ ਦੇ ਜਨਰੇਸ਼ਨ ਉਹਨਾਂ ਨੂੰ ਨਹੀਂ ਪਤਾ ਇਸ ਬਾਰੇ।
ਨਹੀਂ ਪਤਾ ਨਾ।
ਪਿਛਲਿਆਂ ਨੂੰ ਵੀ ਕਾਫੀ ਕੁਛ ਲੋਕਾਂ ਨੂੰ ਨਹੀਂ ਪਤਾ। ਅਸੀਂ ਤਾਂ ਬਹਿੰਦੇ ਰਹੇ ਸਿਆਣੇ ਬੁੜਿਆਂ ਦੇ ਕੋਲ, ਹੁੱਕੇ ਪੀਣੇ, ਬਹਿਣਾ, ਗਿੱਠੀਆਂ ਸੇਕਣੀਆਂ, ਤੁਹਾਨੂੰ ਪਤਾ ਲੱਗਦਾ ਰਿਹਾ ਵੀ ਇੱਥੇ ਆਹ ਚੀਜ਼ ਹੁੰਦੀ ਸੀ, ਪਰ ਗਾਂਹ ਜਨਰੇਸ਼ਨ ਨੂੰ ਨਹੀਂ ਪਤਾ ਜੀ।
ਹੂੰ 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 ਚਲੋ ਕਾਫੀ ਵਧੀਆ ਤੁਸੀਂ ਸਾਨੂੰ ਦੱਸਿਆ ਡਿਟੇਲ ਦੇ ਵਿੱਚ ਜੀ।
ਠੀਕ ਹੈ ਜੀ, ਠੀਕ ਹੈ ਮਹਾਰਾਜ।
ਵਧੀਆ, ਚਲੋ ਠੀਕ ਹੈ ਜੀ।
ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਦੇਖ ਲਿਆ ਅਸੀਂ ਕਿਸ ਤਰ੍ਹਾਂ ਜੰਗਲ ਪਾਰ ਕੀਤਾ, ਪੁਰਾਣੇ ਸਮੇਂ ਦੇ ਘਰ ਤੁਹਾਨੂੰ ਦਿਖਾਏ ਆ, ਫਿਰ ਅਸੀਂ ਪਿੰਡ ਪਹੁੰਚੇ ਆ। ਜਿਹੜੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਚਲੋ ਹੁਣ ਚੱਲਦੇ ਹਾਂ, ਕਾਫੀ ਟਾਈਮ ਹੋ ਗਿਆ। ਧੰਨਵਾਦ।